ਹੈਲੋ, ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਬਾਈ ਜੀ ਤੁਹਾਡੇ ਦਿਲ ਦੀ ਧੜਕਣ ਰਾਇਲ ਐਨਫੀਲਡ ਤਿੰਨ ਸੌ ਪੰਜਾਹ ਨਵੀਂ ਜਿਹੜੀ ਸੀਰੀਜ਼ ਆਈ ਆ ਮਹਿਰੂਨ ਕਲਰ ਦੇ ਵਿੱਚ, ਇਸ ਦੀ ਰੋਡ ਤੇ ਕਿਸ ਤਰ੍ਹਾਂ ਦੀ ਲੁੱਕ ਲੱਗਦੀ ਆ, ਰੋਡ ਦੇ ਵਿੱਚ ਜੇਕਰ ਸਪੀਡ ਦੀ ਗੱਲ ਕੀਤੀ ਜਾਵੇ ਤਾਂ ਕੁਝ ਸਕਿੰਟਾਂ ਦੇ ਵਿੱਚ ਕਿੰਨੀ ਕੁ ਸਪੀਡ ਚੱਕ ਲੈਂਦਾ ਹੈ ਤੇ ਨਾਲ ਦੀ ਨਾਲ ਇਹਦੇ ਫੀਚਰਸ ਕੀ ਕੀ ਨੇ, ਕੱਲੀ ਕੱਲੀ ਡਿਟੇਲ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਦੀ ਨਾਲ ਖੜੇ ਆ ਲੁਧਿਆਣਾ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਨਾਲ ਦੀ ਨਾਲ ਯੂਨੀਵਰਸਿਟੀ ਦਾ ਨਜ਼ਾਰਾ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਇੱਕ ਵਾਰ ਸੁੰਦਰ ਜੀ ਜਿਹੜੀ ਚੀਜ਼ ਬਣਾਈ ਹੋਈ ਹੈ, ਨਮੂਨਾ ਬਣਾਇਆ ਹੋਇਆ ਹੈ, ਨਜ਼ਾਰੇ ਦੇ ਨਾਲ ਇੱਕ ਵਾਰ ਕੱਲੀ ਕੱਲੀ ਚੀਜ਼ ਤੇ ਲੁੱਕ ਨਾਲ ਦੇਖੋ ਕਿ ਮਹਿਰੂਨ ਕਲਰ ਕਿਵੇਂ ਦਾ ਲੱਗਦਾ ਏ। ਹੈਡਲਾਈਟਸ ਤੇ ਨਾਲ ਦੀ ਨਾਲ ਇਹ ਜਿਹੜਾ ਓਡੋਮੀਟਰ ਨਵਾਂ ਲੱਗਿਆ, ਮੂਹਰੋਂ ਦੇ ਟਾਇਰ ਵਾ ਮਹਿਰੂਨ ਕਲਰ ਦੇ ਵਿੱਚ, ਓਡੋਮੀਟਰ ਆ ਤੇ ਨਾਲ ਸਟਾਰਟਿੰਗ ਜਿਹੜਾ ਇੱਥੋਂ ਸੈਲਫ ਸਟਾਰਟ ਹੋ ਗਿਆ। ਤੇ ਤੁਸੀਂ ਗੱਦੀਆਂ ਦੀ ਗੱਲ ਕਰੋ ਤਾਂ ਤੁਸੀਂ ਕੁਸ਼ਨਸ ਦੇਖ ਸਕਦੇ ਹੋ। ਤਾਂ ਮੈਂ ਕੋਲੇ ਹੀ ਆ ਜਾਣਾ ਤੇ ਆਪਾਂ ਚਲੋ ਆਪਾਂ ਐਂ ਕਰਦੇ ਹਾਂ ਦਿਨੇਸ਼, ਕੱਲੀ ਕੱਲੀ ਚੀਜ਼ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਹਨਾ। ਪਹਿਲਾਂ ਤਾਂ ਬਾਈ ਜੀ ਤੁਹਾਨੂੰ ਕੋਈ ਲੱਗਿਆ ਕੋਈ ਸਵਾਲ ਜਵਾਬ ਤੇ ਨਾਲ ਦੀ ਨਾਲ ਚੀਜ਼ਾਂ ਨੂੰ ਦਰੁਸਤ ਕਰਨ ਦੀ ਗੱਲ ਹੋਈ, ਤੁਸੀਂ ਵੀ ਦੱਸਣਾ। ਪਹਿਲਾਂ ਸਭ ਤੋਂ ਪਹਿਲੀ ਗੱਲ, ਦੋ ਹਜ਼ਾਰ ਤੇਈ ਤੋਂ ਬਾਅਦ ਕਲਾਸਿਕ ਜਿਹੜਾ ਇਹਨਾਂ ਦੇ ਪਹਿਲਾਂ ਤਾਂ ਕਾਲਾ ਘੋੜਾ ਪੱਕਾ ਹੀ ਚੱਲਦਾ ਹੁੰਦਾ ਸੀ ਸਟੈਂਡਰਡ ਮਾਡਲ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਤੋਂ ਬਾਅਦ ਕਲਾਸਿਕ ਤੋਂ ਬਾਅਦ ਇਹਨਾਂ ਨੇ ਕਲਾਸਿਕ ਪਲੱਸ ਸਟੈਂਡਰਡ ਦਾ ਮਿਕਸਚਰ ਕੱਢਿਆ ਵਾ। ਜੇਕਰ ਇੰਜ ਗੱਲ ਕੀਤੀ ਜਾਵੇ, ਸਭ ਤੋਂ ਵੱਡੇ ਜੇਕਰ ਆਪਾਂ ਪੁਆਇੰਟਸ ਦੀ ਗੱਲ ਕੀਤੀ ਜਾਵੇ ਕਿ ਕਿਹੜੇ ਐਡ ਆਨ ਕੀਤੇ ਆ, ਉਹਨਾਂ ਤੇ ਗੱਲਬਾਤ ਕਰਾਂਗੇ। ਸਭ ਤੋਂ ਵੱਡਾ ਪੁਆਇੰਟ ਜਿਹੜਾ ਮੈਂ ਪਰਸਨਲੀ ਮੰਨਦਾ ਆ ਕਿ ਇੱਥੇ ਹੁਣ ਬਾਈ ਜੀ ਓਡੋਮੀਟਰ ਆ ਗਿਆ, ਇਹ ਆ ਕਰਤਾ ਔਨ, ਪੂਰੀ ਸੂਈ ਚੜੀ ਇੱਕ ਸੌ ਸੱਠ ਤੇ ਤੇ ਮੁੜ ਆਈ ਨਿਊਟਰਲ, ਤੇ ਨਾਲ ਦੀ ਨਾਲ ਜਿਹੜੇ ਦਿੱਤੇ ਹੋਏ ਆ ਬੈਟਰੀ ਦਾ, ਰੇਸ ਦਾ, ਤੇਲ ਦਾ ਪੁਆਇੰਟ ਦਿੱਤਾ ਹੋਇਆ। ਤੇ ਓਡੋਮੀਟਰ ਤੇ ਦੇਖ ਲਓ ਤੁਸੀਂ, ਇਹ ਤੇਲ ਦੱਸਿਆ ਹੋਇਆ, ਟ੍ਰਿਪ ਐਫ ਆ, ਟਾਈਮ ਚੱਲਦਾ ਪਿਆ ਆ, ਸ਼ਾਮ ਦਾ ਸਮਾਂ ਹੋਇਆ ਹੋਇਆ ਇਸ ਟਾਈਮ ਆ, ਪ੍ਰੋਪਰ ਕਿੰਨਾ ਕੁ ਚੱਲਿਆ ਹੋਇਆ ਬੁਲਟ ਉਹਦੀ ਬਾਰੇ ਦੱਸਿਆ ਹੋਇਆ। ਤੇ ਟ੍ਰਿਪ ਵਨ ਦੀ ਗੱਲ ਕੀਤੀ ਗਈ, ਟ੍ਰਿਪ ਟੂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਟ੍ਰਿਪ ਵਨ ਤੁਸੀਂ ਕਿੰਨਾ ਕੱਢਿਆ, ਇਹ ਮੁੜਦੇ ਵੇਲੇ ਕਿੰਨਾ ਕੱਢਿਆ, ਹਨਾ, ਉਹ ਸਾਰੀਆਂ ਚੀਜ਼ਾਂ ਵਾ। ਤੇ ਨਾਲ ਦੀ ਨਾਲ ਹੁਣ ਤੁਸੀਂ ਆ ਮੈਂ ਸਟਾਰਟ ਕਰਨ ਲੱਗਿਆ ਬਾਈ ਜੀ, ਸੈਲਫ ਸਟਾਰਟ ਆ ਗਿਆ। ਤੇ ਜੇਕਰ ਸਾਊਂਡ ਦੀ ਗੱਲ ਕਰਦੇ, ਮੈਂ ਕੋਲੇ ਕੋਲੇ ਹੀ ਸਾਊਂਡ ਕਰ ਦਿੰਦਾ, ਠੀਕ ਆ। ਕੜਕ ਕੜਕ ਜਿਹਾ ਵੀ ਕਰਦਾ ਵਾ ਉਹ, ਕਹਿੰਦੇ ਨੀ ਕੜਕ ਜਿਹਾ ਕੀਤਾ, ਉਹ ਵੀ ਕੀਤਾ। ਤੇ ਸਾਊਂਡ ਤੁਸੀਂ ਸੁਣ ਲਈ ਆ, ਕਿਵੇਂ ਦੀ ਲੱਗੀ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ। ਮੈਂ ਆਪਣਾ ਆਪਣਾ ਮਾਈਕ ਲਾ ਲੈਣਾ। ਅੱਛਾ, ਦੂਜਾ ਸਭ ਤੋਂ ਵੱਡਾ ਪੁਆਇੰਟ, ਸੈਲਫ ਸਟਾਰਟ ਕਿੱਕ ਚੱਕ ਦਿੱਤੀ ਗਈ ਆ। ਬਹੁਤ ਲੋਕਾਂ ਨੇ ਇੱਥੇ ਨੈਗੇਟਿਵ ਕਮੈਂਟ ਕੀਤੇ ਆ ਕਿ ਜਿਹੜੀ ਸਾਡੀ ਮੇਨ ਸੀਗੀ ਵੀ ਇੱਥੋਂ ਅਸੀਂ ਉਹ ਪ੍ਰੈਸ਼ਰ ਜਿਹਾ ਹਨਾ ਕੱਢ ਕੇ ਸਵਾਦ ਨਾਲ ਅੱਧੀ ਕਿੱਕ ਅੱਧੀ ਕਿੱਕ ਤੇ ਸਟਾਰਟ, ਯਾਮੇ ਦੀ ਭਾਵੇਂ ਗੱਲ ਕੀਤੀ ਗਈ ਸੀ, ਪਰ ਬੁਲਟ ਵੀ ਲੋਕ ਜਿਹੜੇ ਵੱਡੇ ਵੱਡੇ ਮਿਸਤਰੀ ਸੀ ਉਹ ਇਹ ਕਹਿੰਦੇ ਹੁੰਦੇ ਸੀ ਕਿ ਬਈ ਅੱਧੀ ਕਿੱਕ ਤੇ ਆਪਾਂ ਬੁਲਟ ਸਟਾਰਟ ਕਰ ਲੈਂਦੇ ਆ, ਐ ਜੇ ਬਹਿਣਾ, ਠੀਕ ਹੈ, ਪ੍ਰੈਸ਼ਰ ਕੱਢਣਾ। ਤੇ ਇੱਥੇ ਉਹ ਵਾਲਾ ਸਿਸਟਮ ਬਹੁਤ ਮਿਸ ਕੀਤਾ ਜਾ ਰਿਹਾ ਵਾ, ਸਭ ਤੋਂ ਵੱਡੀ ਗੱਲ। ਅੱਛਾ, ਹੁਣ ਮੈਂ ਫਿਰ ਵੀ ਪਹਿਲਾਂ ਪੋਜ਼ਿਟਿਵ ਗੱਲਾਂ ਦੀ ਗੱਲ ਕਰਦਾ। ਸੀਟ ਦੀ ਜਿਹੜੀ ਕੰਫਰਟੇਬਲ ਆ ਹਨਾ, ਕੰਫਰਟਨੈਸ ਆ, ਬਹੁਤ ਵਧੀਆ ਕਰ ਦਿੱਤੀ ਆ। ਕੁਸ਼ਨਸ ਜਿਹੜੇ ਆ ਬਹੁਤ ਨਾਰਮਲ ਆ। ਤੁਸੀਂ ਜੇਕਰ ਮੈਂ ਚਲਾਉਂਦਾ ਵਾਂ, ਤੁਸੀਂ ਜੇਕਰ ਸੌ ਕੁ ਕਿਲੋਮੀਟਰ ਕੱਢਣਾ ਵਾ, ਇੱਕ ਘੰਟਾ ਮੰਨ ਕੇ ਚੱਲੋ, ਜੇਕਰ ਨਾਰਮਲ ਸਪੀਡ ਤੇ ਜਾਂਦੇ ਆ ਆਪਾਂ, ਤੇ ਇੱਥੇ ਬਹਿ ਕੇ ਨਹੀਂ ਪਤਾ ਚੱਲਦਾ ਕਿ ਤੁਸੀਂ ਕੋਈ ਹਾਰਡ ਸੀਟ ਤੇ ਬੈਠੇ ਹੋ। ਤੇ ਨਾਲ ਦੀ ਨਾਲ ਹੁਣ ਤੁਸੀਂ ਥੋੜ੍ਹਾ ਜਿਹਾ ਪਿੱਛੇ ਆ ਜਾਈਏ ਆਪਾਂ ਹਨਾ, ਆਹ ਚੀਜ਼ਾਂ ਚੇਂਜ ਕਰ ਦਿੱਤੀਆਂ ਗਈਆਂ ਬਾਈ ਜੀ। ਜਿਹੜਾ ਇੱਥੋਂ ਆ ਕੇ ਪ੍ਰੋਪਰ ਪਿਛਲਾ ਜਿਹੜਾ ਹਨਾ ਮਡਗਾਰਡ ਸੀਗਾ ਮੁੜਦਾ ਹੁੰਦਾ ਸੀ ਤੇ ਉੱਥੇ ਵੱਡੀ ਸਾਰੀ ਨੰਬਰ ਪਲੇਟ ਲੱਗੀ ਹੁੰਦੀ ਸੀਗੀ ਤੇ ਉਹ ਰਾਇਲ ਐਨਫੀਲਡ ਦੀ ਲਾਈਟ ਲੱਗੀ ਹੁੰਦੀ ਸੀਗੀ, ਪ੍ਰੋਪਰ ਇਹ ਕਲਾਸੀਕਲ ਲੁੱਕ ਵਾਲੀ ਲਾਈਟ ਦੇਤੀ ਆ ਤੇ ਇੱਥੋਂ ਦੀ ਥੋੜ੍ਹਾ ਜਿਹਾ ਕੱਟ ਕਰ ਦਿੱਤਾ ਗਿਆ ਆ, ਠੀਕ ਆ। ਇਹਨੂੰ ਹੁਣ ਲੋਕ ਜਿਹੜੇ ਮਰਜ਼ੀ ਹਿਸਾਬ ਨਾਲ ਸਮਝਣ। ਕੁਝ ਲੋਕ ਜਿਹੜਾ ਪੁਰਾਣਾ ਬੁਲਟ ਸੀਗਾ ਉਹਨੂੰ ਪਿੱਛੋਂ ਕਟਾ ਕੇ ਤੇ ਮੋਟਾ ਟਾਇਰ ਪਵਾ ਲੈਂਦੇ ਸੀਗੇ। ਹੁਣ ਇਹਨਾਂ ਦੇ ਪੱਕੇ ਤੌਰ ਤੇ ਟਾਇਰ ਜਿਹੜਾ ਵਾ ਉਹ ਮੋਟਾ ਕਰ ਦਿੱਤਾ ਵਾ। ਸੀਟ ਦਾ ਟਾਇਰ ਲੱਗਿਆ ਹੋਇਆ ਇੱਕ ਸੌ ਵੀਹ ਤੇ ਅੱਸੀ, ਇਹਦੀ ਜਿਹੜੀ ਲੈਂਥ ਬ੍ਰੈਡਥ ਆ ਦੱਸੀ ਹੋਈ ਆ। ਤੇ ਨਾਲ ਦੀ ਨਾਲ ਇਸ ਸਭ ਦੇ ਵਿੱਚ ਤੁਸੀਂ ਹੁਣ anti lock brake system A B S ਦੀ ਜਿਹੜੀ ਗੱਲ ਕਰਦੇ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਟੈਂਡਰਡ ਦਾ ਉੱਪਰਲਾ ਮਾਡਲ ਆ, ਉਸ ਮਾਡਲ ਦੇ ਵਿੱਚ ਦੋਨੇ ਟਾਇਰਾਂ ਤੇ ਬ੍ਰੇਕਾਂ ਦਿੱਤੀਆਂ ਗਈਆਂ ਆ, ਫਰੰਟ ਤੇ ਵੀ ਤੇ ਰੀਅਰ ਤੇ ਵੀ ਦੇਖ ਸਕਦੇ ਹੋ ਬ੍ਰੇਕ ਦਿੱਤੀ ਗਈ ਆ। ਲਿਖਿਆ ਹੋਇਆ ਹੈ ਬੀ ਵਾਈ ਆਰ ਈ, ਠੀਕ ਹੈ ਨਾ। ਤੇ ਜਿਹੜਾ ਇਹ ਬ੍ਰੇਕ ਸਿਸਟਮ ਆ, ਜਦੋਂ ਤੁਸੀਂ ਚਲਾਉਂਦੇ ਹੋ, ਪੁਰਾਣੇ ਬੁਲਟਾਂ ਦੇ ਵਿੱਚ ਕੀ ਹੁੰਦਾ ਸੀ, ਤੁਸੀਂ ਬਹੁਤ ਸਪੀਡ ਤੇ ਜਾਂਦੇ ਪਏ ਹੋ। ਮੋਸਟ ਆਫ the people ਕੀ ਕਰਦੇ ਸੀਗੇ ਕਿ ਸਪੀਡ ਨਾਲ ਬੁਲਟ ਚਲਾਉਂਦੇ ਸੀ, ਜਦੋਂ ਬ੍ਰੇਕ ਲਾਉਣ ਦਾ ਚੱਕਰ ਪੈਂਦਾ ਸੀ ਤਾਂ ਕੁਝ ਕੁ ਟਾਈਮ ਬਾਅਦ ਉਹ ਆਪਾਂ ਕਈ ਵਾਰ ਕਹਿ ਦਿੰਦੇ ਸੀ ਕਿ ਟਿਪਟਾਂ ਢਿੱਲੀਆਂ ਹੋ ਗਈਆਂ, ਉਹ ਚੈਨ ਆਵਾਜ਼ ਕਰਦੀ ਪਈ ਆ। ਇਹ ਚੀਜ਼ਾਂ ਜਿਹੜੀਆਂ ਸੀਗੀਆਂ, ਹੁਣ ਤੁਸੀਂ ਡਿਸਕ ਬ੍ਰੇਕ, ਸਭ ਤੋਂ ਪਹਿਲਾਂ ਸੇਫਟੀ ਦਾ ਜਿਹੜਾ ਸਿਸਟਮ ਆ, ਸੇਫਟੀ ਬਹੁਤ ਜ਼ਿਆਦਾ ਵੱਧ ਗਈ ਆ ਇਸ ਚੀਜ਼ਾਂ ਦੇ ਨਾਲ। ਤੇ ਸਭ ਦੇ ਵਿੱਚ ਜਿਸ ਤਰ੍ਹਾਂ ਓਡੋਮੀਟਰ ਦੀ ਗੱਲ ਕੀਤੀ ਆ, ਫਿਰ ਮੈਂ ਗੱਲ ਕੀਤੀ ਆ ਸਟਾਰਟਿੰਗ ਦੀ ਜਿਹੜੀ ਇਹਦੇ ਨਾਲ ਸਟਾਰਟ ਹੋ ਜਾਣਾ ਵਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਅਸੀਂ, ਮੈਂ ਗੱਲ ਕੀਤੀ ਕੰਪਨੀ ਵਾਲਿਆਂ ਦੇ ਨਾਲ ਬਾਈ, ਉਹ ਬੁਲਟ ਦਾ ਬਹੁਤ ਲੋਕ ਫੀਲ ਕਰਦੇ ਆ, ਉਹ ਕਹਿੰਦੇ ਬਈ ਤੁਸੀਂ ਸਾਰੇ ਗੱਡੀ ਵੀ ਚਲਾਉਂਦੇ ਹੀ ਹੋ, ਗੱਡੀ ਦਾ ਸਿਸਟਮ ਲਾ ਲਓ ਕਿ ਤੁਸੀਂ ਸੈਲਫ ਸੈਲਫ ਮਾਰਨੀ ਆ ਤੁਸੀਂ। ਹਾਂ, ਇਹ ਇੰਜ ਇਹ ਮੰਨ ਕੇ ਚੱਲੋ ਵੀ ਤੁਸੀਂ ਮੰਨ ਕੇ ਵੀ ਦਸ ਪੰਦਰਾਂ ਦਿਨ ਸਭ ਆਪਾਂ ਕੋਈ ਠੰਡੇ ਏਰੀਏ ਦੇ ਵਿੱਚ ਆ ਤੇ ਬਾਈਕ ਬੁਲਟ ਨਹੀਂ ਚਲਾਉਣਾ, ਤੁਸੀਂ ਇੱਕ ਵਾਰ ਹਲਕਾ ਜਿਹਾ ਸਟਾਰਟ ਕਰਕੇ ਚਲਾ ਲਓ, ਦੋ ਮਿੰਟ ਚਲਾ ਕੇ ਖੜਾ ਲਓ ਤਾਂ ਈਜ਼ੀ ਆ। ਜਿਹੜਾ ਲੋਕਾਂ ਦੇ ਵਿੱਚੋਂ ਮਿੱਥ ਬਣੀ ਹੋਈ ਆ ਕਿ ਕੋਈ ਆਪਾਂ ਗੱਡੀ ਚਲਾਉਣੀ ਆ ਜਾਂ ਬੁਲਟ ਚਲਾਉਣਾ, ਪਹਿਲਾਂ ਗਰਮ ਕਰਨਾ, ਚਲਾ ਕੇ ਛੱਡ ਦਿਓ, ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਸਵਾਦ ਨਾਲ ਚਲਾਉਣੀ ਆ ਚੀਜ਼ ਚਲਾ ਲਓ। ਹੁਣ ਮੈਂ ਆਪਾਂ ਗੇੜੀ ਕੱਢਦੇ ਆ, ਦਿਨੇਸ਼ ਬਾਈ ਇੱਥੇ ਹੀ ਖੜੀ, ਮੈਂ ਇੱਥੋਂ ਹੀ ਸੈਲਫ ਮਾਰਦਾ ਤੇ ਮੇਰਾ ਬੈਕ ਵਿਊ ਦੇਖੀ, ਉਧਰੋਂ ਘੁੰਮ ਕੇ ਆਉਣਾ ਵੀ ਕਿਵੇਂ ਦਾ ਲੱਗਦਾ, ਠੀਕ ਆ। ਤੇ ਨਾਲ ਇੱਥੋਂ ਤੁਸੀਂ ਟਾਈਮਿੰਗ ਚੈੱਕ ਕਰ ਲਿਓ ਬਾਈ, ਹਨਾ। ਮੈਂ ਇੱਥੋਂ ਨਾ ਸਟਾਰਟ ਕਰਕੇ ਹੀ ਪੂਰੀ ਰੇਸ 'ਚ ਜਾਊਂਗਾ, ਤੁਸੀਂ ਮੈਨੂੰ ਟਾਈਮਿੰਗ ਦੱਸਿਓ ਵੀ ਕਿੰਨੀ ਕੁ ਟਾਈਮ ਲੱਗਦਾ ਵਾ, ਠੀਕ ਆ। ਇੱਥੋਂ ਜੇਕਰ ਗੱਲ ਕੀਤੀ ਜਾਵੇ ਸੌ ਕੁ ਮੀਟਰ ਬਣਦਾ ਵਾ, ਠੀਕ ਆ, ਸੌ ਕੁ ਮੀਟਰ ਤੋਂ ਘੱਟ ਹੀ ਆ। ਤੇ ਲਓ ਜੀ, ਸੌ ਮੀਟਰ ਤੋਂ ਘੱਟ ਆ। ਮੈਂ ਇਹਨੂੰ ਨਾ ਥੋੜਾ ਜਿਹਾ ਹੋਰ ਲੈਂਥ ਦੀ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਦੇਖਾਂ ਕਿੰਨੀ ਕੁ ਚੜ੍ਹਦੀ ਆ, ਅੱਧੇ ਕੁ ਸੌ ਕੁ ਮੀਟਰ ਦਾ ਕਿੰਨਾ ਕੁ ਰੇਸ ਚੜ੍ਹਦਾ, ਠੀਕ ਆ। ਦੂਰੋਂ ਫੇਰ ਇੱਕ ਵਾਰੀ ਉਹ ਰੋਡ ਤੇ ਆਉਂਦੇ ਆ ਹਨਾ, ਤੇ ਰੋਡ ਤੇ ਆ ਕੇ ਸਵਾਦ ਲੈਣਾ ਪਿਆ ਆ ਮੈਂ, ਪਰ ਮੈਂ ਬਾਈ ਨੂੰ ਦੂਰ ਖੜਾਉਣਾ ਦਿਨੇਸ਼ ਨੂੰ, ਤੇ ਫੇਰ ਦਿਨੇਸ਼ ਗੱਲ ਕਰਦੇ ਆ ਆਪਾਂ। ਦਿਨੇਸ਼ ਥੋੜਾ ਦੂਰ ਦੂਰ ਬੈਠ, ਮੇਰੇ ਨਾਲ ਬੈਠ, ਥੋੜਾ ਰੇਸ ਚੜਾ ਕੇ ਦੇਖਦੇ ਬੈਠ। ਦਿਨੇਸ਼ ਨੂੰ ਨਾਲ ਲੈ ਚੱਲਿਆ, ਠੀਕ ਆ। ਦਿਨੇਸ਼ ਨੂੰ ਦੂਰ ਖੜਾਉਣਾ ਤੇ ਫੇਰ ਥੋੜੀ ਰੇਸ ਦੱਬ ਕੇ ਦੇਖਦੇ ਆ ਕਿ ਫੇਰ ਮਤਲਬ ਸੌ ਕੁ ਮੀਟਰ ਤੋਂ ਵੱਧ ਦਾ ਕਿੰਨੇ ਕੁ ਸਕਿੰਟਾਂ ਦੇ ਵਿੱਚ ਅੱਸੀ ਤੇ ਚੜ੍ਹਦਾ, ਠੀਕ ਆ। ਵੀ ਸੌ ਮੀਟਰ ਤੇ ਅੱਸੀ ਚੜ੍ਹ ਜਾਂਦਾ। ਇੱਥੇ ਮੈਂ ਵੀਡੀਓ ਪੌਜ਼ ਲਵਾ ਦਿੰਦਾ ਇੱਕ ਵਾਰ ਦਿਨੇਸ਼ ਨੂੰ ਕਹਿ ਕੇ, ਤੇ ਫੇਰ ਆਪਾਂ ਦੇਖਦੇ ਹਾਂ ਵੀ ਇਹ ਕਿੰਨਾ ਕੁ ਰੇਸ ਫੜਦਾ। ਚਲ ਆਇਆ ਦਿਨੇਸ਼ ਉੱਤਰ। ਲਓ ਬਾਈ ਜੀ, ਭਜਾ ਲਿਆ ਪਹਿਲਾ ਗੇਅਰ, ਤੀਜਾ ਗੇਅਰ, ਸੱਠ ਤੇ ਅੱਸੀ ਤੇ, ਅੱਸੀ ਤੇ ਅਜੇ ਸੌ ਮੀਟਰ ਆਪਣਾ ਪੂਰਾ। ਤੁਹਾਨੂੰ ਆਪਣੇ ਕਮੈਂਟਸ, ਤੁਹਾਡੇ ਆਪਣੇ ਸੁਜੈਸ਼ਨ ਜਿਹੜੇ ਸਾਨੂੰ ਇਨਬਾਕਸ ਦੇ ਵਿੱਚ ਕਮੈਂਟ ਰਾਹੀਂ ਦੱਸਣ ਦੀ ਕੋਸ਼ਿਸ਼ ਕਰਿਓ। ਤੇ ਕੀ ਤੁਸੀਂ ਨਵੀਂ ਐਡੀਸ਼ਨ ਰਾਇਲ ਐਨਫੀਲਡ ਬੁਲਟ ਤਿੰਨ ਸੌ ਪੰਜਾਹ ਲੈਣਾ ਚਾਹੋਗੇ, ਕਿਹੜਾ ਕਲਰ ਲੈਣਾ ਚਾਹੋਗੇ, ਮਹਿਰੂਨ, ਬਲੈਕ ਜਾਂ ਕੋਈ ਹੋਰ, ਉਹ ਵੀ ਦੱਸਣ ਦੀ ਕੋਸ਼ਿਸ਼ ਕਰਨਾ। ਸਤਿ ਸ਼੍ਰੀ ਅਕਾਲ ਜੀ।